ਨੌਜਵਾਨ ਸਾਹਮਣੇ ਨਜ਼ਰ ਆ ਰਹੇ ਨੇ, ਉਹਨਾਂ ਦੀਆਂ ਦਸਤਾ- ਦਸਤਾਰਾਂ ਜਿਹੜੀਆਂ ਨੇ ਉਹ ਲਾਹੀਆਂ ਗਈਆਂ ਨੇ ਏਅਰਪੋਰਟ ਦੇ ਉੱਤੇ।
ਸਿੱਖਾਂ ਨੂੰ ਹਰ ਗੱਲ 'ਚ ਬੇਇੱਜ਼ਤ ਕਰਨ ਵਾਸਤੇ ਹੀ ਸਾਰੇ ਜਿਹੜੇ ਜਹਾਜ਼ ਆ ਰਹੇ ਨੇ, ਆਉਣ ਵਾਲੇ ਸਮੇਂ 'ਚ ਵੀ ਆਉਣੇ ਨੇ, ਉਹ ਅੰਮ੍ਰਿਤਸਰ ਏਅਰਪੋਰਟ 'ਤੇ ਹੀ ਉਤਾਰੇ ਜਾ ਰਹੇ ਨੇ। ਪੰਜਾਬ ਵਿੱਚ ਬੜੇ ਸਿੱਖ ਧਨਾਢ ਜਿਹੜੇ ਨੇ, ਉੱਥੋਂ ਦੇ ਰਾਸ਼ਟਰਪਤੀ ਟਰੰਪ ਦੇ ਵੀ ਨੇੜੇ ਨੇ ਜਾਂ ਉੱਥੇ ਸਿੱਖ ਸੰਗਤ ਬੜੀ ਹੈ, ਉਹਨਾਂ ਨੂੰ ਵੀ ਮੈਂ ਸਮਝਦਾ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਉਹਦੇ ਸੰਬੰਧ 'ਚ ਵੇਖੋ, ਸਾਡੀ ਜਿਹੜੇ ਲੋਕ ਨੇ ਸਰਕਾਰਾਂ ਵਿੱਚ ਬੈਠੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੰਨੀਆਂ ਅੱਖਾਂ ਮੀਟ ਕੇ ਥੱਲੇ ਲੱਗ ਕੇ ਰਾਜਨੀਤੀ ਜਿਹੜੀ ਕਰਨੀ ਆ, ਇਹ ਕਦੋਂ ਕੁ ਤੱਕ ਚੱਲੂਗੀ? ਤੇ ਉਹ ਜਿਹੜੇ ਹੁਣ ਬੋਲ ਵੀ ਨਹੀਂ ਸਕਦੇ ਵਿਚਾਰੇ ਰਾਜਨੀਤੀ 'ਚ ਬੈਠੇ ਸਾਡੇ ਸਿੱਖ, ਚਾਹੇ ਉਹ ਕਿਸੇ ਪਾਰਟੀ 'ਚ ਹੋਣ, ਚਾਹੇ ਹੁਣ ਵੀ ਉਹ ਸੈਂਟਰ ਦੀ ਜੀ ਹਜ਼ੂਰੀ ਕਰਦੇ ਹੋਣ, ਉਹਨਾਂ ਰਾਜਨੀਤਿਕ ਲੋਕਾਂ ਨੂੰ ਇਸ ਮਸਲੇ ਤੇ ਜਿਹੜੀ ਗੱਲ ਆਵਾਜ਼ ਜਿਹੜੀ ਆ ਉਹ ਚੁੱਕਣੀ ਚਾਹੀਦੀ ਹੈ। ਕਰੋਗੇ ਮੋਦੀ ਜਾ ਕੇ ਟਰੰਪ ਨਾਲ ਜੱਫੀਆਂ ਤਾਂ ਪਾ ਸਕਦਾ, ਲੇਕਿਨ ਸਾਡੇ ਜਿਹੜੇ ਮਸਲੇ ਨੇ ਉਹਨਾਂ ਦੀ ਉਹ ਗੱਲ ਨਹੀਂ ਕਰਦਾ। ਉਹ ਇਹ ਹੈ ਵੀ ਜਿਹੜੇ ਵੀਰ ਲਿਆਂਦੇ ਜਾ ਰਹੇ ਨੇ, ਸਾਡੇ ਬਜ਼ੁਰਗ ਆ ਰਹੇ ਨੇ ਜਾਂ ਬੱਚੇ ਆ ਰਹੇ ਨੇ, ਉਹਨਾਂ ਦੀਆਂ ਘੱਟੋ ਘੱਟ ਦਸਤਾਰਾਂ ਤਾਂ ਸਿਰ ਤੇ ਰਹਿਣ ਦਿਓ। ਦਸਤਾਰਾਂ ਤੋਂ ਹੀ ਤੁਹਾਨੂੰ ਖਤਰਾ ਬਣਿਆ ਪਿਆ। ਅਮਰੀਕਾ ਦੇ ਸਿੱਖਾਂ ਨੂੰ ਵੀ ਇਹ ਗੱਲ ਆਵਾਜ਼ ਉਠਾਉਣੀ ਚਾਹੀਦੀ ਹੈ ਵੀ ਇਹ ਕਿਉਂ ਹੋ ਰਿਹਾ ਸਾਡੇ ਨਾਲ, ਤੇ ਜਿਹੜੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਵੀ ਵੱਡੀ ਪੱਧਰ ਤੇ ਸਰਕਾਰ ਨਾਲ ਮਿਲ ਕੇ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ।
ਲੇਕਿਨ ਸਿੰਘ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਇਹ ਕਹਿੰਦੀ ਰਹੀ ਹੈ ਕਿ ਅਸੀਂ ਪੱਗ ਨੂੰ ਪ੍ਰਫੁੱਲਤ ਕਰਨ ਵਾਸਤੇ ਹਮੇਸ਼ਾ ਹੀ ਅ, ਨਜ਼ਰ ਆਉਂਦੇ ਰਹੇ ਹਾਂ। ਅਮਰੀਕਾ ਦੀ ਗੱਲ ਕੀਤੀ ਜਾਵੇ, ਕਹਿੰਦੇ ਨੇ ਕਿ ਸਾਡੀਆਂ ਸਿੱਧੀਆਂ ਡਾਇਲੋਗ ਜਿਹੜੇ ਨੇ ਉਹ ਹੁੰਦੇ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਡਾਇਲੋਗ ਹੁੰਦੇ ਹੁੰਦੇ ਤੇ ਸ਼ਾਇਦ ਇਹ ਚੀਜ਼ਾਂ ਜਿਹੜੀਆਂ ਨਜ਼ਰ ਨਾ ਆਉਂਦੀਆਂ?
ਸਿਆਸੀ ਬੰਦਿਆਂ ਦਾ ਕੰਮ ਹੁੰਦਾ ਬਿਆਨਬਾਜ਼ੀਆਂ ਕਰਨੀਆਂ, ਲੋਕਾਂ 'ਚ ਹਮਦਰਦੀ ਲੈਣੀ, ਲੇਕਿਨ ਉਹ ਜ਼ਮੀਨੀ ਪੱਧਰ ਤੇ ਗੱਲ ਹੋਰ ਹੁੰਦੀ ਹੈ। ਕਿਸੇ ਨੇ ਵੇਖੀਆਂ ਤਾਂ ਹੈ ਨਹੀਂ ਪੱਗਾਂ ਉੱਥੇ ਗਈਆਂ ਜਾਂ ਆਈਆਂ।
ਤੁਹਾਨੂੰ ਲੱਗਦਾ ਨਹੀਂ ਕਿ ਸਿਰਫ ਇਹ ਨੌਜਵਾਨਾਂ ਦਾ ਵੀ ਰਾਜਨੀਤੀਕਰਨ ਜਿਹੜਾ ਹੋਣਾ ਸ਼ੁਰੂ ਹੋ ਗਿਆ ਹੁਣ?
ਮੈਂ ਸਮਝਦਾ ਵੀ ਇਹਦੇ ਨਾਲ ਚਿੱਠੀ ਲਿਖਣੀ ਵੀ ਚਾਹੀਦੀ ਹੈ, ਗੱਲ ਵੀ ਕਰਨੀ ਚਾਹੀਦੀ ਹੈ। ਇਹ ਕੌਮੀ ਮਸਲਾ ਤੇ ਇਹਨੂੰ ਹੱਲ ਕਰਾਉਣਾ ਚਾਹੀਦਾ।
ਅਮਰੀਕਾ ਤੋਂ ਰਿਪੋਰਟ ਹੋ ਕੇ ਆ ਰਹੇ ਭਾਰਤੀਆਂ ਦੇ ਵਿੱਚ ਕਈ ਪੰਜਾਬ ਦੇ ਨੌਜਵਾਨ ਹਨ ਅਤੇ ਬੀਤੇ ਦਿਨ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਨੌਜਵਾਨ ਜੋ ਕਿ ਸਿੱਖ ਸਾਬਤ ਸੂਰਤ ਨੌਜਵਾਨ ਸਨ, ਉਹਨਾਂ ਦੀਆਂ ਪੱਗਾਂ ਤੱਕ ਜਿਹੜੀਆਂ ਨੇ ਉਹ ਡੋਨਲਡ ਟਰੰਪ ਦੇ ਗੁਰਗਿਆਂ ਵੱਲੋਂ ਜਿਹੜੀਆਂ ਉਹ ਲੁਹਾਈਆਂ ਗਈਆਂ ਨੇ। ਲੇਕਿਨ ਗੱਲ ਕੀਤੀ ਜਾਵੇ ਤਾਂ ਇਸ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰਾ ਵਿਵਾਦ ਜਿਹੜਾ ਹੈ ਉਹ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਗੱਲਬਾਤ ਕਰਨ ਲਈ ਪਹੁੰਚੇ ਹਾਂ ਦਮਦਮੀ ਟਕਸਾਲ ਦੇ ਮੁਖੀ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਜੀ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜੋ ਬੀਤੇ ਦਿਨ ਤਸਵੀਰਾਂ ਸਾਹਮਣੇ ਆਈਆਂ ਨੇ, ਕੀ ਕਹਿਣਾ ਚਾਹੋਗੇ ਉਸ ਨੂੰ ਲੈ ਕੇ ਜੋ ਨੌਜਵਾਨ ਸਾਹਮਣੇ ਨਜ਼ਰ ਆ ਰਹੇ ਨੇ, ਉਹਨਾਂ ਦੀਆਂ ਦਸਤਾਰਾਂ ਜਿਹੜੀਆਂ ਨੇ ਉਹ ਲਾਹੀਆਂ ਗਈਆਂ ਨੇ ਏਅਰਪੋਰਟ ਦੇ ਉੱਤੇ ਜੀ?
ਪਹਿਲੀ ਗੱਲ ਤਾਂ ਇਹ ਵੀ ਅਮਰੀਕਾ ਤਾਂ ਚਲੋ ਕਾਇਦੇ ਕਾਨੂੰਨ ਉਹਨਾਂ ਦੇ ਆਪਣੇ ਨੇ, ਉੱਥੇ ਸਾਰੇ ਮੁਲਕਾਂ ਦੇ ਲੋਕ ਹੀ ਗਏ ਨੇ ਤੇ ਉਹਨਾਂ ਮੁਲਕਾਂ ਨੇ ਆਪੋ ਆਪਣੇ ਜਹਾਜ਼ ਭੇਜੇ ਨੇ ਬੰਦਿਆਂ ਨੂੰ ਲਿਆਉਣ ਵਾਸਤੇ, ਪਰ ਸਾਡੇ ਮੁਲਕ ਦਾ ਕੋਈ ਜਹਾਜ਼ ਨਹੀਂ ਗਿਆ। ਉੱਥੋਂ ਦੇ ਫੌਜੀ ਜਹਾਜ਼ ਜਿਹੜੇ ਨੇ ਉਹਨਾਂ ਦੇ ਉੱਪਰ ਸਾਡੇ ਨੌਜਵਾਨਾਂ ਨੂੰ, ਇੰਡੀਆ ਦੇ ਲੋਕਾਂ ਨੂੰ ਲਿਆਂਦਾ ਜਾ ਰਿਹਾ। ਨਾਲ ਦੀ ਨਾਲ ਮੈਂ ਸਮਝਦਾ ਵੀ ਸਮਾਜ ਦੇ ਅੰਦਰ ਸਿੱਖਾਂ ਨੂੰ ਹਰ ਗੱਲ 'ਚ ਬੇਇੱਜ਼ਤ ਕਰਨ ਵਾਸਤੇ ਹੀ ਸਾਰੇ ਜਿਹੜੇ ਜਹਾਜ਼ ਆ ਰਹੇ ਨੇ, ਆਉਣ ਵਾਲੇ ਸਮੇਂ 'ਚ ਵੀ ਆਉਣੇ ਨੇ, ਉਹ ਅੰਮ੍ਰਿਤਸਰ ਏਅਰਪੋਰਟ 'ਤੇ ਹੀ ਉਤਾਰੇ ਜਾ ਰਹੇ ਨੇ ਪੰਜਾਬ ਵਿੱਚ, ਜਦੋਂ ਕਿ ਸਾਰੇ ਕੰਟਰੀਆਂ ਵਿੱਚੋਂ ਹੀ, ਸਟੇਟਾਂ ਵਿੱਚੋਂ ਹੀ ਲੋਕ ਬਾਹਰ ਗਏ ਨੇ ਤੇ ਇਹ ਦਿੱਲੀ ਜਾਂ ਹੋਰ ਵੀ ਥਾਵਾਂ 'ਤੇ ਜਹਾਜ਼ ਉਤਰ ਸਕਦੇ ਸੀ। ਸਿਰਫ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਹੈ। ਦੂਜੀ ਗੱਲ ਇਹ ਆ ਵੀ ਬੜੇ ਸਿੱਖ ਧਨਾਢ ਜਿਹੜੇ ਨੇ ਉੱਥੋਂ ਦੇ ਰਾਸ਼ਟਰਪਤੀ ਟਰੰਪ ਦੇ ਵੀ ਨੇੜੇ ਨੇ ਜਾਂ ਉੱਥੇ ਸਿੱਖ ਸੰਗਤ ਬੜੀ ਹੈ, ਉਹਨਾਂ ਨੂੰ ਵੀ ਮੈਂ ਸਮਝਦਾ ਵੀ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਨੂੰ ਅੱਜ ਦੁਪਹਿਰੇ ਸਿੰਘ ਨੇ ਦੱਸਿਆ ਵੀ ਕੱਲ੍ਹ ਜਿਹੜਾ ਜਹਾਜ਼ ਇੱਥੇ ਅੰਮ੍ਰਿਤਸਰ ਉਤਰਿਆ, ਉਹਦੇ 'ਚ ਸਿੱਖ ਨੌਜਵਾਨ ਜਿਨ੍ਹਾਂ ਦੇ ਸਿਰਾਂ 'ਤੇ ਕੇਸ ਸਨ, ਦਾੜ੍ਹੇ ਸਨ, ਉਹਨਾਂ ਵਿੱਚ ਨਾਲ ਦੋ ਬਜ਼ੁਰਗ ਵੀ ਸੀ ਤੇ ਜਿਨ੍ਹਾਂ ਦੀਆਂ ਦਸਤਾਰਾਂ ਕੋਈ ਨਹੀਂ ਸੀ, ਵਿਚਾਰਿਆਂ ਨੂੰ ਹੱਥਕੜੀਆਂ ਲੱਗੀਆਂ ਹੋਈਆਂ ਸੀ, ਦਸਤਾਰਾਂ ਉਹਨਾਂ ਦੀਆਂ ਉਤਾਰੀਆਂ ਹੋਈਆਂ ਸੀ। ਤੇ ਉਹਦੇ ਸੰਬੰਧ 'ਚ ਵੇਖੋ, ਸਾਡੀ ਜਿਹੜੇ ਲੋਕ ਨੇ ਸਰਕਾਰਾਂ ਵਿੱਚ ਬੈਠੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੰਨੀਆਂ ਅੱਖਾਂ ਮੀਟ ਕੇ ਥੱਲੇ ਲੱਗ ਕੇ ਰਾਜਨੀਤੀ ਜਿਹੜੀ ਕਰਨੀ ਆ, ਇਹ ਕਦੋਂ ਕੁ ਤੱਕ ਚੱਲੂਗੀ? ਤੇ ਉਹ ਜਿਹੜੇ ਹੁਣ ਬੋਲ ਵੀ ਨਹੀਂ ਸਕਦੇ ਵਿਚਾਰੇ ਰਾਜਨੀਤੀ 'ਚ ਬੈਠੇ ਸਾਡੇ ਸਿੱਖ, ਚਾਹੇ ਉਹ ਕਿਸੇ ਪਾਰਟੀ 'ਚ ਹੋਣ, ਚਾਹੇ ਹੁਣ ਵੀ ਉਹ ਸੈਂਟਰ ਦੀ ਜੀ ਹਜ਼ੂਰੀ ਕਰਦੇ ਹੋਣ, ਉਹਨਾਂ ਰਾਜਨੀਤਿਕ ਲੋਕਾਂ ਨੂੰ ਇਸ ਮਸਲੇ ਤੇ ਜਿਹੜੀ ਗੱਲ ਆਵਾਜ਼ ਜਿਹੜੀ ਹੈ ਉਹ ਚੁੱਕਣੀ ਚਾਹੀਦੀ ਹੈ ਵੀ ਸਾਡੇ ਸਿੱਖਾਂ ਨਾਲ ਸਾਡੀ ਦਸਤਾਰ ਇੱਕ ਵੱਖਰੀ ਪਹਿਚਾਣ ਹੈ ਤੇ ਉਹ ਦਸਤਾਰਾਂ ਲਾਹ ਲਾ ਕੇ ਬਜ਼ੁਰਗ ਆਦਮੀ ਜਾਂ ਸਾਡੇ ਕੇਸਾਧਾਰੀ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਬੇਇੱਜ਼ਤ ਕਰਕੇ ਲਿਆਂਦਾ ਜਾ ਰਿਹਾ ਹੈ। ਇਹ ਬਹੁਤ ਮਾੜੀ ਗੱਲ ਹੈ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਧਰਮ ਦੀ ਦੁਨੀਆ ਵਿੱਚ ਧਾਰਮਿਕ ਲੋਕ ਨੇ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਪਰ ਉਹਨਾਂ ਵਿੱਚੋਂ ਵੀ ਕੁਝ ਲੋਕ ਐਸੇ ਨੇ ਜਿਹੜੇ ਸਰਕਾਰਾਂ ਦੀ ਚਾਪਲੂਸੀ ਤੇ ਰਾਤ ਦਿਨ ਲੱਗੇ ਰਹਿੰਦੇ ਨੇ। ਉਹਨਾਂ ਨੂੰ ਧਰਮ ਦਾ ਪ੍ਰਚਾਰ, ਗੁਰੂ ਦੀ ਭੈ ਭਾਵਨਾ ਤਾਂ ਖਤਮ ਹੋ ਗਈ ਉਹਨਾਂ ਦੇ ਮਨਾਂ ਵਿੱਚੋਂ, ਤੇ ਉਹ ਸਰਕਾਰਾਂ ਦੀ ਕੋਈ ਸਰਕਾਰ ਵੀ ਬਣ ਜੇ ਜਾਂ ਸੈਂਟਰ ਦੀ ਸਰਕਾਰ ਦੀ ਚਾਪਲੂਸੀ ਕਰਦੇ ਰਹਿਣਾ। ਇਸ ਮਸਲੇ ਤੇ ਮੈਂ ਉਹਨਾਂ ਸੰਤਾਂ ਨੂੰ ਵੀ ਬੇਨਤੀ ਕਰਕੇ ਪੁੱਛਣਾ ਚਾਹੁੰਦਾ ਵੀ ਸੰਤ ਜੀ, ਤੁਹਾਡੀ ਜ਼ਮੀਰ ਕਦੋਂ ਕੁ ਜਾਗੇਗੀ? ਇਹ ਪੰਥਕ ਮਸਲੇ ਨੇ, ਸਿੱਖਾਂ ਦੇ ਨਿੱਜੀ ਮਸਲੇ ਨੇ, ਦਸਤਾਰ ਇੱਕ ਸਿੱਖਾਂ ਦੀ ਮਹਾਨ ਹੈ, ਤੇ ਤੁਸੀਂ ਕਦੋਂ ਕੁ ਜਾਗੋਗੇ ਤੇ ਸੈਂਟਰ ਨਾਲ, ਮੋਦੀ ਸਾਹਿਬ ਨਾਲ ਜਾਂ ਹੋਰ ਕਿਸੇ ਨਾਲ ਕਦੋਂ ਗੱਲ ਕਰੋਗੇ? ਮੋਦੀ ਜਾ ਕੇ ਟਰੰਪ ਨਾਲ ਜੱਫੀਆਂ ਤਾਂ ਪਾ ਸਕਦਾ, ਲੇਕਿਨ ਸਾਡੇ ਜਿਹੜੇ ਮਸਲੇ ਨੇ ਉਹਨਾਂ ਦੀ ਉਹ ਗੱਲ ਨਹੀਂ ਕਰਦਾ। ਘਰਾਂ ਦੇ ਘਰ ਚਲੋ ਬੱਚੇ ਗਏ ਨੇ, ਜੇ ਸਾਡੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਹਾਲਾਤ ਬੜੇ ਚੰਗੇ ਹੋਣ, ਸਰਕਾਰਾਂ ਚੰਗੀਆਂ ਹੋਣ, ਇੱਥੇ ਹਰੇਕ ਬੰਦੇ ਦੀ ਪੁੱਛ ਪ੍ਰਤੀਤ ਹੋਵੇ, ਨੌਕਰੀ ਮਿਲੀ ਹੋਵੇ, ਤੇ ਲੋਕ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਏਜੰਟਾਂ ਨੂੰ ਭਰ ਕੇ ਕਿਉਂ ਮਾਪਿਆਂ ਤੋਂ ਦੂਰ ਜਾ ਕੇ ਧੱਕੇ ਖਾਣ ਤੇ ਜੰਗਲਾਂ ਵਿੱਚ ਦੀ ਜਾ ਜਾ ਕੇ ਉੱਥੋਂ ਦੀ ਜਿਹੜੀ ਕੰਧ ਉਹ ਟੱਪ ਟੱਪ ਕੇ ਕਈ ਤਾਂ ਰਸਤੇ 'ਚ ਹੀ ਮਾਰੇ ਜਾਂਦੇ ਨੇ। ਸੋ ਇਹ ਹਾਲਾਤ ਜਿਹੜੇ ਬਣੇ ਹੋਏ ਨੇ ਵੀ ਸਾਡੇ ਦੇਸ਼ ਦੇ ਹਾਲਾਤ ਹੀ ਚੰਗੇ ਹੋਣ, ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਜਾਣ, ਸਹੂਲਤਾਂ ਦਿੱਤੀਆਂ ਜਾਣ। ਕੁਝ ਬੰਦੇ ਨੇ ਕਰੋੜਾਂ ਰੁਪਈਏ ਲੈ ਕੇ ਉਹ ਬਾਹਰ ਭੱਜ ਨਿਕਲੇ ਮੁਲਕਾਂ ਵਿੱਚ, ਉਹਨਾਂ ਨੂੰ ਸਰਕਾਰ ਨਹੀਂ ਪੁੱਛਣਾ ਚਾਹੁੰਦੀ। ਲੇਕਿਨ ਇਹਨਾਂ ਬੱਚਿਆਂ ਨੂੰ ਕੋਈ ਰੁਜ਼ਗਾਰ ਦੇ ਸਾਧਨ ਘੱਟ ਵਿਆਜ 'ਤੇ ਕੋਈ ਪੈਸੇ ਦੇ ਕੇ, ਕੋਈ ਹੋਰ ਸਹੂਲਤਾਂ ਦੇ ਕੇ ਜੇ ਕਾਰੋਬਾਰਾਂ 'ਚ ਲਾਇਆ ਜਾਵੇ, ਇਹ ਲੋਕ ਕਾਹਨੂੰ ਇਹ ਵਿਚਾਰੇ ਉੱਜੜਨ ਤੇ ਕਿਉਂ ਇਹ ਦੁੱਖ ਸੰਤਾਪ ਹੰਢਾਉਣ। ਮੈਂ ਸਮਝਦਾ ਸਰਕਾਰ ਦੀ ਨਲਾਇਕੀ ਹੈ। ਪਰ ਸਭ ਤੋਂ ਵੱਡੇ ਜਿਹੜਾ ਇਸ ਵੇਲੇ ਮਸਲਾ ਉਹ ਇਹ ਹੈ ਵੀ ਜਿਹੜੇ ਵੀਰ ਲਿਆਂਦੇ ਜਾ ਰਹੇ ਨੇ, ਸਾਡੇ ਬਜ਼ੁਰਗ ਆ ਰਹੇ ਨੇ ਜਾਂ ਬੱਚੇ ਆ ਰਹੇ ਨੇ, ਉਹਨਾਂ ਦੀਆਂ ਘੱਟੋ ਘੱਟ ਦਸਤਾਰਾਂ ਤਾਂ ਸਿਰ 'ਤੇ ਰਹਿਣ ਦਿਓ। ਦਸਤਾਰਾਂ ਤੋਂ ਹੀ ਤੁਹਾਨੂੰ ਖਤਰਾ ਬਣਿਆ ਪਿਆ। ਸਾਡੀਆਂ ਸਰਕਾਰਾਂ ਨੂੰ ਉਸ ਸਰਕਾਰ ਅਮਰੀਕਾ ਦੀ ਨਾਲ ਗੱਲ ਕਰਨੀ ਚਾਹੀਦੀ ਹੈ। ਅਮਰੀਕਾ ਦੇ ਸਿੱਖਾਂ ਨੂੰ ਵੀ ਇਹ ਗੱਲ ਆਵਾਜ਼ ਉਠਾਉਣੀ ਚਾਹੀਦੀ ਹੈ ਵੀ ਇਹ ਕਿਉਂ ਹੋ ਰਿਹਾ ਸਾਡੇ ਨਾਲ, ਤੇ ਜਿਹੜੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਨੂੰ ਵੀ ਵੱਡੀ ਪੱਧਰ 'ਤੇ ਸਰਕਾਰ ਨਾਲ ਮਿਲ ਕੇ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ। ਮੈਂ ਸਮਝਦਾ ਬਹੁਤ ਹੀ ਸ਼ਰਮਿੰਦਗੀ ਵਾਲੀ ਗੱਲ ਹੈ ਜੋ ਕੁਝ ਦੁਖਾਂਤ ਵਾਪਰ ਰਿਹਾ ਹੈ, ਜਿਸ ਤਰੀਕੇ ਨਾਲ ਪੱਗਾਂ ਲਾਹ ਲਾਹ ਕੇ ਉਹਨਾਂ ਨੂੰ ਲਿਆਂਦਾ ਜਾ ਰਿਹਾ, ਉਹ ਬਹੁਤ ਨਿੰਦਣਯੋਗ ਹੈ।
ਲੇਕਿਨ ਸਿੰਘ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਇਹ ਕਹਿੰਦੀ ਰਹੀ ਹੈ ਕਿ ਅਸੀਂ ਪੱਗ ਨੂੰ ਪ੍ਰਫੁੱਲਤ ਕਰਨ ਵਾਸਤੇ ਹਮੇਸ਼ਾ ਹੀ ਨਜ਼ਰ ਆਉਂਦੇ ਰਹੇ ਹਾਂ। ਅਮਰੀਕਾ ਦੀ ਗੱਲ ਕੀਤੀ ਜਾਵੇ, ਕਹਿੰਦੇ ਨੇ ਕਿ ਸਾਡੀਆਂ ਸਿੱਧੀਆਂ ਡਾਇਲੋਗ ਜਿਹੜੇ ਨੇ ਹੁੰਦੇ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਡਾਇਲੋਗ ਹੁੰਦੇ ਹੁੰਦੇ ਤੇ ਸ਼ਾਇਦ ਇਹ ਚੀਜ਼ਾਂ ਜਿਹੜੀਆਂ ਨਜ਼ਰ ਨਾ ਆਉਂਦੀਆਂ?
ਮੇਰੇ ਖਿਆਲ ਗੱਲਾਂ ਹੀ ਗੱਲਾਂ ਰਹਿ ਗਈਆਂ ਨੇ, ਉਹ 'ਚ ਅਸਲੀ ਰੂਪ ਜਿਹੜਾ ਉਹ ਨਹੀਂ ਗੱਲ ਬਣ ਸਕੀ। ਹੁਣ ਵੀ ਤਾਂ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਨਾ।
ਜੀ।
ਸ਼੍ਰੋਮਣੀ ਕਮੇਟੀ ਨੇ ਕੋਈ ਆਵਾਜ਼ ਉਠਾਈ ਇਸ ਮਸਲੇ ਤੇ, ਜਾਂ ਸਾਨੂੰ ਕੋਈ ਗੱਲ ਕਰਨ ਵਾਸਤੇ ਕੋਈ ਗੱਲ ਕਿਸੇ ਨੇ ਕੀਤੀ ਹੈ ਕਿਸੇ ਨੇ? ਸੋ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਬੜੀ ਧਾਰਮਿਕ ਸੰਸਥਾ ਹੈ, ਪਰ ਉੱਥੇ ਵੀ ਜਿਹੜੀ ਗੱਲ ਸਿੱਖਾਂ ਦੀ ਕਰਨ ਵਾਲੀ ਗੱਲ ਸੀ, ਨਹੀਂ, ਸਗੋਂ ਮਸਲੇ ਉਲਝਾਏ ਜਾ ਰਹੇ ਨੇ, ਉਹ ਸਹੀ ਨਹੀਂ ਹੋ ਰਿਹਾ। ਕੇਵਲ ਕਹਿਣ ਮਾਤਰ ਹੀ ਐਵੇਂ ਬਿਆਨਬਾਜ਼ੀਆਂ ਹੀ ਆ, ਜਿਹੜਾ ਸਹੀ ਰੂਪ 'ਚ ਉਹਦੀ ਰੂਪ ਰੇਖਾ ਘੜਨੀ ਆ, ਉਹ ਸਾਡੀ ਗੱਲ ਬਣ ਨਹੀਂ ਸਕੀ।
ਲੇਕਿਨ ਜਿਸ ਤਰ੍ਹਾਂ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਜੀ, ਜਿਵੇਂ ਅੱਜ ਗਰੇਵਾਲ ਹੁਣਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਬੜੀ ਉਹਨਾਂ ਦੀ ਮਦਦ ਕੀਤੀ ਹੈ, ਉਹਨਾਂ ਨੂੰ ਪੱਗਾਂ ਤੱਕ ਪਹੁੰਚਾਈਆਂ ਗਈਆਂ ਨੇ। ਤੁਹਾਨੂੰ ਲੱਗਦਾ ਹੈ ਕਿ ਸਿਰਫ ਇੱਕ ਵੰਡੇਟਾ ਬਣਾਇਆ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਕਿ ਲੋਕਾਂ ਦੇ ਮਨਾਂ ਦੇ ਵਿੱਚ ਆਪਣਾ ਜਿਹੜੀ ਆ ਪੈੜ ਬਿਠਾਈ ਜਾ ਸਕੇ?
ਸਿਆਸੀ ਬੰਦਿਆਂ ਦਾ ਕੰਮ ਹੁੰਦਾ ਬਿਆਨਬਾਜ਼ੀਆਂ ਕਰਨੀਆਂ, ਲੋਕਾਂ 'ਚ ਹਮਦਰਦੀ ਲੈਣੀ, ਲੇਕਿਨ ਉਹ ਜ਼ਮੀਨੀ ਪੱਧਰ 'ਤੇ ਗੱਲ ਹੋਰ ਹੁੰਦੀ ਹੈ। ਕਿਸੇ ਨੇ ਵੇਖੀਆਂ ਤਾਂ ਹੈ ਨਹੀਂ ਪੱਗਾਂ ਉੱਥੇ ਗਈਆਂ ਜਾਂ ਆਈਆਂ। ਤਾਂ ਗੱਲ ਤਾਂ ਇਹ ਆ ਵੀ ਸਰਕਾਰ ਨਾਲ ਗੱਲ ਕਰਕੇ ਇਸ ਨੂੰ ਰੁਕਾ ਰੋਕਣਾ ਚਾਹੀਦਾ ਇਸ ਮਸਲੇ ਨੂੰ, ਅਤੇ ਇਹ ਉੱਦਮ ਸਾਰਾ ਕਰਨਾ ਚਾਹੀਦਾ।
ਕੀ ਲੱਗਦਾ ਕਿ ਸਿੱਖ ਜਥੇਬੰਦੀਆਂ ਨੂੰ ਲੈਟਰ ਲਿਖਣ ਦੀ ਜ਼ਰੂਰਤ ਹੈ? ਜੇਕਰ ਡੋਨਲਡ ਟਰੰਪ ਨੂੰ ਲਿਖਣ ਦੀ ਜ਼ਰੂਰਤ ਹੈ ਤੇ ਉਹ ਲਿਖੀ ਜਾ ਸਕਦੀ ਹੈ, ਕਿਉਂਕਿ ਸਾਰੀਆਂ ਸਿੱਖ ਜਥੇਬੰਦੀਆਂ ਅਗਰ ਲੈਟਰ ਲਿਖਣਗੇ ਤਾਂ ਸ਼ਾਇਦ ਇਹਦਾ ਕੋਈ ਸਾਰਥਿਕ ਹੱਲ ਨਿਕਲ ਆਵੇ।
ਵੇਖੋ, ਇਹ ਵੀ ਬਹੁਤ ਵਧੀਆ ਗੱਲ ਆ ਜੋ ਬਾਕੀ ਐਸ ਜੀ ਪੀ ਸੀ ਜਿਹੜੀ ਸਾਡੇ ਸਿੱਖਾਂ ਦੀ ਧਾਰਮਿਕ ਜਥੇਬੰਦੀ ਆ, ਸ਼੍ਰੋਮਣੀ ਅਕਾਲੀ ਦਲ ਰਾਜਨੀਤਿਕ ਪਾਰਟੀ ਹੈ, ਅਤੇ ਜਾਂ ਹੋਰ ਵੀ ਸਾਧੂ ਸਮਾਜ ਨੇ, ਅਤੇ ਜਿੰਨੇ ਸਾਡੇ ਰਾਜਨੀਤਿਕ ਲੋਕ ਨੇ ਪੰਜਾਬ ਦੇ ਵਿੱਚ ਖਾਸ ਕਰਕੇ ਰਹਿਣ ਵਾਲੇ, ਉਹਨਾਂ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ। ਕਈ ਸਾਡੇ ਸਿੱਖ ਦਿੱਲੀ ਵਿੱਚ ਵੀ ਬੈਠੇ ਨੇ ਰਾਜਨੀਤਿਕ ਅਹੁਦਿਆਂ 'ਤੇ।
ਜੀ।
ਇਹ ਸਾਰਾ ਕੁਝ ਸਿੱਖੀ ਸਿਧਾਂਤ ਦੇ ਅਨੁਕੂਲ, ਤੇ ਉਹਦੇ ਸੰਬੰਧ 'ਚ ਜੇ ਅਸੀਂ ਆਵਾਜ਼ ਨਾ ਉਠਾਵਾਂਗੇ ਤਾਂ ਕਦੋਂ ਬੋਲਾਂਗੇ? ਮੈਂ ਸਮਝਦਾ ਵੀ ਇਹਦੇ ਨਾਲ ਚਿੱਠੀ ਲਿਖਣੀ ਵੀ ਚਾਹੀਦੀ ਹੈ, ਗੱਲ ਵੀ ਕਰਨੀ ਚਾਹੀਦੀ ਹੈ। ਇਹ ਕੌਮੀ ਮਸਲਾ, ਤੇ ਇਹਨੂੰ ਹੱਲ ਕਰਾਉਣਾ ਚਾਹੀਦਾ।
ਦਮਦਮੀ ਟਕਸਾਲ ਦੇ ਹਰਨਾਮ ਸਿੰਘ ਤਾਂ ਜੇ ਧੂਮਾ ਜੀ ਨੇ, ਉਹਨਾਂ ਦਾ ਵੀ ਕਾਫੀ ਜਿਹੜਾ ਲਾਗੇ ਦੱਸਿਆ ਜਾਂਦਾ ਕਿ ਬੀਜੇਪੀ ਨਾਲ ਬਹੁਤ ਨੇੜਤਾ ਆ। ਤੁਹਾਨੂੰ ਲੱਗਦਾ ਕਿ ਉਹ ਉਹ ਗੱਲ ਕਰ ਸਕਦੇ ਨੇ, ਜਿਸ ਤਰ੍ਹਾਂ ਉਹ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਇਸ਼ਨਾਨ ਕਰਦੇ ਦੀਆਂ, ਤੁਹਾਨੂੰ ਲੱਗਦਾ ਕੁੰਭ ਦੇ ਵਿੱਚ, ਤੁਹਾਨੂੰ ਲੱਗਦਾ ਕਿ ਉਹ ਗੱਲ ਕਰ ਸਕਦੇ ਨੇ ਕਿਸੇ ਜਗ੍ਹਾ ਤੇ, ਕਿ ਲੱਗਦਾ ਕਿ ਸਿਰਫ ਉਹ 'ਤੇ ਵੀ ਸਿਆਸਤ ਹੀ ਕੀਤੀ ਜਾਏਗੀ?
ਵੇਖੋ, ਦਮਦਮੀ ਟਕਸਾਲ ਦਾ ਆਪਣਾ ਸਿਧਾਂਤ ਆ।
ਜੀ।
ਮੈਂ ਆਪਣੀ ਡਿਊਟੀ ਵਜਾ ਰਿਹਾ, ਭਾਈ ਹਰਨਾਮ ਸੋਰੀ ਕੀ ਕਰ ਰਹੇ ਨੇ ਕੀ ਨਹੀਂ ਕਰ ਰਹੇ, ਇਹ ਉਹਨਾਂ ਦਾ ਮਸਲਾ, ਮੈਂ ਇਸ ਸੰਬੰਧ 'ਚ ਕੁਛ ਨਹੀਂ ਕਹਿਣਾ ਚਾਹੁੰਦਾ।
ਲੇਕਿਨ ਲੱਗਦਾ ਨਹੀਂ ਕਿ ਜੀ ਨੌਜਵਾਨ ਇਹਦੇ ਵਿੱਚ ਪੀੜੇ ਜਾਣਗੇ ਜੇਕਰ ਅਸੀਂ ਆਵਾਜ਼ ਨਹੀਂ ਚੁੱਕਾਂਗੇ ਤਾਂ?
ਵੇਖੋ, ਸਾਧੂ ਸਮਾਜ ਜਥੇਬੰਦੀਆਂ ਗੁਰੂ ਸਾਹਿਬ ਨੇ ਬਣਾਈਆਂ ਗੁਰਮਤਿ ਪ੍ਰਚਾਰ, ਧਰਮ ਪ੍ਰਚਾਰ ਵਾਸਤੇ।
ਜੀ।
ਸੰਤ ਦਾ ਸੰਬੰਧ ਤਾਂ ਸਿੱਧਾ ਨਿਰੰਕਾਰ ਦੇ ਨਾਲ ਹੈ।
ਜੀ।
ਤੇ ਜੇ ਸੰਤ ਰਾਜਨੀਤਿਕ ਲੋਕਾਂ ਦੇ ਰਹਿਮੋ ਕਰਮ ਤੇ ਜਿਉ ਰਿਹਾ ਹੈ, ਤੇ ਮੈਂ ਸਮਝਦਾ ਮੈਂ ਲਿਬਾਸ ਹੀ ਸੰਤ ਦਾ, ਗੱਲ ਕੋਈ ਨਹੀਂ।
ਲੇਕਿਨ ਸਿੰਘ ਸਾਹਿਬ, ਜਿਸ ਤਰ੍ਹਾਂ ਮੈਂ ਫਿਰ ਦੁਬਾਰਾ ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨਾਂ ਤੇ ਹੀ ਆਵਾਂਗਾ ਦੁਬਾਰਾ, ਕਿਉਂਕਿ ਇਹ ਟੌਪਿਕ ਬਹੁਤ ਅਲੱਗ ਹੈਗਾ ਆ। ਤੁਹਾਨੂੰ ਲੱਗਦਾ ਨਹੀਂ ਕਿ ਰਾਜਨੀਤੀਕਰਨ ਹੋਣਾ ਸ਼ੁਰੂ ਹੋ ਗਿਆ? ਕੱਲ ਪੰਜਾਬ ਦੇ ਮੁੱਖ ਮੰਤਰੀ ਪਹੁੰਚਦੇ ਨੇ, ਉਹ ਕਹਿੰਦੇ ਅਸੀਂ ਉਹਨਾਂ ਨੂੰ ਅਰਾਈਵਲ ਰਸਤੇ ਸਾਨੀ ਕੱਢਾਂਗੇ, ਬਾਅਦ 'ਚ ਫਿਰ ਦੂਸਰੇ ਪਾਸੇ ਜਾਣਾ ਪੈ ਗਿਆ। ਰਵਨੀਤ ਸਿੰਘ ਬਿੱਟੂ ਪਹੁੰਚੇ, ਉਹ ਭਗਵੰਤ ਮਾਨ ਹੋਣਾ ਤੇ ਐਕਸ਼ਨ ਮੋਡ 'ਚ ਨਜ਼ਰ ਆਏ, ਉਹਨਾਂ ਦੇ ਉੱਤੇ ਸਵਾਲ ਚੁੱਕਦੇ ਹੋਏ ਨਜ਼ਰ ਆਏ। ਤੁਹਾਨੂੰ ਲੱਗਦਾ ਨਹੀਂ ਕਿ ਸਿਰਫ ਇਹ ਨੌਜਵਾਨਾਂ ਦਾ ਵੀ ਰਾਜਨੀਤੀਕਰਨ ਜਿਹੜਾ ਹੋਣਾ ਸ਼ੁਰੂ ਹੋ ਗਿਆ ਹੁਣ ਇਸ ਵੇਲੇ?
ਕੋਈ ਗੱਲ ਹੋਵੇ ਜੀ, ਕੋਈ ਮਰੇ, ਕੋਈ ਕਿਸ ਤਰ੍ਹਾਂ ਹੋਵੇ, ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਨਾ ਇਹਨਾਂ ਤਾਂ ਆਪਦੀਆਂ ਰੋਟੀਆਂ ਹੀ ਸੇਕਣੀਆਂ ਹੁੰਦੀਆਂ।
ਜੀ,
ਭਗਵੰਤ ਮਾਨ ਨੇ ਅੱਜ ਤੱਕ ਕੀ ਪੰਜਾਬ 'ਚ ਕਰ ਦਿੱਤਾ ਤੇ ਗਾਂਹ ਉਹਨੇ ਕੀ ਕਰ ਦੇਣਾ। ਦੂਜੇ ਵੀ ਲੋਕ ਬਿੱਟੂ ਹੋਰੀ ਦੂਜੇ ਤੀਜੇ, ਕਰਨਾ ਤਾਂ ਕਿਸੇ ਨੇ ਕੁਛ ਨਹੀਂ ਗਾ। ਇਹ ਤਾਂ ਹੁਣ ਰੱਬ ਆਸਰੇ ਪੰਜਾਬ ਸਾਡਾ ਚੱਲ ਰਿਹਾ। ਵੈਸੇ ਤਾਂ ਸਾਰਾ ਭਾਰਤ ਹੀ ਜੇ ਵੇਖੀਏ ਨਾ, ਸਾਡਾ ਦੇਸ਼ ਹੀ ਉਹ ਰੱਬ ਆਸਰੇ ਤੁਰਿਆ ਫਿਰਦਾ। ਵੈਸੇ ਰਾਜਨੀਤਿਕਾਂ ਵਾਲੀ ਗੱਲ ਕੋਈ ਨਹੀਂ, ਤੇ ਕੋਈ ਕਿਸੇ ਦੇ ਕਾਨੂੰਨ ਹੈ ਨਹੀਂ ਗੇ, ਕੋਈ ਨਿਯਮ ਹੈ ਨਹੀਂ, ਕੋਈ ਸਿਧਾਂਤ ਹੈ ਨਹੀਂ। ਹੁਣ ਤਾਂ ਸਾਰੇ ਖੇਡ ਜਿੰਨੀ ਚੱਲ ਰਹੀ, ਰੱਬ ਆਸਰੇ ਆ। ਪਰ ਰਾਜਨੀਤਿਕ ਬੰਦਾ ਜਿਹੜਾ ਉਹ ਸਿਰਫ ਆਪਦੀਆਂ ਰੋਟੀਆਂ ਸੇਕਣ ਵਾਸਤੇ ਲੋਕਾਂ 'ਚ ਮੈਂ ਚੰਗਾ ਬਣਾ ਜੀ, ਮੈਂ ਬੜੀ ਹਮਦਰਦੀ ਹੈ ਜੀ। ਭਗਵੰਤ ਮਾਨ ਉਹਨਾਂ ਅੱਗੇ ਤਾਂ ਕਿਸੇ ਨੂੰ ਗੱਲ ਨਾਲ ਲਾਇਆ ਨਹੀਂ।
ਜੀ।
ਉਹਨਾਂ ਬੱਚਿਆਂ ਨੂੰ ਜਾਂ ਤਾਂ ਆਇਆਂ ਨੂੰ ਕੋਈ ਨੌਕਰੀਆਂ ਦਿਓ, ਕੋਈ ਗੱਲ ਨਾ ਲਾਓ ਤੇ ਫਿਰ ਤਾਂ ਹੋਵੇ ਨਾ, ਪਰ ਕਰਨਾ ਤਾਂ ਉਹਨਾਂ ਵੀ ਕੁਛ ਨਹੀਂ ਜੀ।
ਬਿਲਕੁਲ ਬਿਲਕੁਲ, ਪੰਜਾਬ ਦੀ ਮੌਜੂਦਾ ਸਰਕਾਰ ਵੀ ਕੁਝ ਵੀ ਕਰਦੀ ਹੋਈ ਨਜ਼ਰ ਨਹੀਂ ਆ ਰਹੀ, ਜਿਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਜਿਹੜੇ ਨੇ ਬੀਤੇ ਦਿਨ ਵੀ ਬਹੁਤ ਸਾਰੇ ਜਿਹੜੇ ਰਾਜਨੀਤਿਕ ਲੀਡਰ ਸੀਗੇ ਉਹਨਾਂ ਵੱਲੋਂ ਚੁੱਕੇ ਗਏ ਸਨ। ਲੇਕਿਨ ਕਿਤੇ ਨਾ ਕਿਤੇ ਡਿਪੋਰਟ ਹੋ ਕੇ ਆਏ ਨੌਜਵਾਨਾਂ ਜਿੱਥੇ ਇੱਕ ਪਾਸੇ ਆਪਣੇ ਸਿਆਸੀ ਕੈਰੀਅਰ ਦਾ ਖਾਤਮਾ ਹੁੰਦਾ ਹੋਏ ਵੇਖ ਰਹੇ ਸਨ, ਕਿਉਂਕਿ ਸੁਨਹਿਰੇ ਭਵਿੱਖ ਲਈ ਪਹੁੰਚੇ ਹੋਏ ਵਿਦੇਸ਼ 'ਚ ਜਾਂ ਜੋ ਯੂ ਐਸ 'ਚ ਪਹੁੰਚੇ ਹੋਏ ਨੌਜਵਾਨ ਨੇ ਹੁਣ ਜਿੱਦਾਂ ਜਿੱਦਾਂ ਵਾਪਸ ਆ ਰਹੇ ਨੇ, ਅਲੱਗ-ਅਲੱਗ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਬੀਤੇ ਦਿਨ ਜਦੋਂ ਇੱਕ ਸੌ ਉੱਨੀ ਦੇ ਕਰੀਬ ਜਿਹੜੇ ਸੀਗੇ ਉਹ ਭਾਰਤੀ ਅੰਮ੍ਰਿਤਸਰ ਪਹੁੰਚੇ ਤਾਂ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਿਸ ਵਿੱਚ ਜੋ ਸਾਡੇ ਨੌਜਵਾਨ ਸਨ, ਸਿੱਖ ਨੌਜਵਾਨ ਸਨ, ਉਹਨਾਂ ਦੀਆਂ ਦਸਤਾਰਾਂ ਜਿਹੜੀਆਂ ਸੀ ਉਹਨਾਂ ਦੇ ਨਹੀਂ ਸੀ, ਉਹਨਾਂ ਦੇ ਸਿਰਾਂ ਤੇ ਨਹੀਂ ਨਜ਼ਰ ਆਈਆਂ, ਜਿਸ ਤੋਂ ਬਾਅਦ ਇਹ ਵਿਵਾਦ ਜਿਹੜਾ ਹੈ ਸੀਗਾ ਲਗਾਤਾਰ ਵਾਧਾ ਹੋਇਆ ਨਜ਼ਰ ਆਇਆ। ਲੇਕਿਨ ਹੁਣ ਇਹੀ ਗੱਲ ਕਹੀ ਜਾ ਰਹੀ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਨੂੰ ਜਾ ਕੇ ਆਵਾਜ਼ ਜਿਹੜੀ ਚੁੱਕਣੀ ਚਾਹੀਦੀ ਤਾਂ ਜੋ ਕਿ ਇਹਦਾ ਸਾਰਥਿਕ ਹੱਲ ਜਿਹੜਾ ਹੈ ਉਹ ਨਿਕਲ ਪਾਵੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।